ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਹੋ ਗਿਆ ਸੀ ਇੱਥੇ ਸਵਾ ਕੁ ਪੰਜ ਦਾ। ਤੇ ਮੈਂ ਧਰਤੀ ਸੀ ਚਾਹ। ਚਾਹ ਧਰ ਕੇ ਮੈਂ ਲੱਗ ਗਈ ਸੀ ਇੱਧਰ ਭਾਂਡੇ ਵਗੈਰਾ ਟੋਕਰੇ 'ਚ ਕੱਢਣ, ਤੇ ਨਾਲ ਨਾਲ ਮੈਂ ਕਿਹਾ ਚੱਲ ਵੀ ਇਹ ਵੀ ਕੰਮ ਕਰਦਾ, ਇੰਨੇ ਚਾਹ ਉਬਲਦੀ ਸੀ। ਮੈਂ ਤੇ ਮੈਂ ਕਿਹਾ ਚੱਲ ਚਾਹ ਉਬਲੂਗੀ, ਉਦੋਂ ਨੂੰ ਆਪਾਂ ਕੰਮ ਕਾਰ ਕਰ ਲੈਂਦੇ ਛੋਟੇ ਮੋਟੇ ਜਿਹੜੇ ਰਸੋਈ ਦੇ ਹੁੰਦੇ ਆ। ਤੇ ਬਸ ਫਿਰ ਮੈਂ ਸੁਨੇਹਾ ਨੂੰ ਉਠਾ ਕੇ ਆ ਗਈ ਸੀ। ਮੈਂ ਕਿਹਾ ਉੱਠ ਖੜ੍ਹ ਵੀ, ਚਾਹ ਤਾਂ ਪੀਂਦੀ ਨਹੀਂ ਉਹ। ਮੈਂ ਕਿਹਾ ਚੱਲ ਆਪਦਾ ਪਾਣੀ ਵਗੈਰਾ ਪੀ ਲੂਗੀ। ਤੇ ਇੱਥੇ ਮੈਂ ਲੱਗ ਗਈ ਸੀ ਕੇਤਲੀ ਧੋਣ, ਹੈ ਨਾ। ਤੇ ਮੈਂ ਕਿਹਾ ਕੇਟਲ ਧੋ ਕੇ ਫਿਰ ਉਹਦੇ 'ਚ ਆਪਾਂ ਚਾਹ ਪੁੜਾਂਗੇ।
ਅਤੇ ਬਸ ਫਿਰ ਮੈਂ ਉਹਨੂੰ ਚੰਗੀ ਤਰ੍ਹਾਂ ਹੈ ਨਾ ਧੋਈ ਜਾਂਦੀ ਸੀ। ਮੈਂ ਸਾਬਣ, ਊਂ ਤਾਂ ਆਪਾਂ ਸਾਬਣ ਨਾਲ ਧੋ ਕੇ ਰੱਖਦੇ, ਫਿਰ ਮੈਂ ਚੰਗੀ ਤਰ੍ਹਾਂ ਦੁਬਾਰੇ ਵਾਸ਼ ਕਰ ਲਈ ਸੀ। ਅਤੇ ਮੈਂ ਕਿਹਾ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਫਿਰ, ਊਂ ਤਾਂ ਅਸੀਂ ਖੋਲ੍ਹ ਕੇ ਰੱਖਦੇ ਹਾਂ ਉਹਨੂੰ, ਵੀ ਮੁੱਧੇ ਮਾਰ ਦਿੰਦੇ ਹਾਂ, ਵੀ ਬੰਦ ਕਰਕੇ ਨਹੀਂ ਰੱਖਦੇ ਢੱਕਣ ਲਾ ਕੇ, ਅਤੇ ਫਿਰ ਵੀ ਸਮੈਲ ਜਿਹੀ ਆਉਣ ਹੀ ਲੱਗ ਜਾਂਦੀ। ਫਿਰ ਮੈਂ ਚੰਗੀ ਤਰ੍ਹਾਂ ਉਹਨੂੰ ਵਾਸ਼ ਕਰ ਲਿਆ ਸੀ ਅਤੇ ਫਿਰ ਮੈਂ ਕਿਹਾ ਵੀ ਇਹ 'ਚ ਚਾਹ ਪੁਣ ਲਾਂਗੇ। ਅਤੇ ਇੱਥੇ ਬਸ ਫਿਰ ਮੈਂ ਹੈ ਨਾ ਚਾਹ ਹਜੇ ਉਬਾਲਾ ਆਉਣ ਵਾਲਾ ਸੀ ਅਤੇ ਮੈਂ ਇੱਥੇ ਹੈ ਨਾ ਬਸ ਆਪਦਾ ਨਾਮ ਸਿਮਰਨ ਕਰੀ ਜਾਂਦੀ ਸੀ ਮੂੰਹ ਦੇ ਵਿੱਚ ਹੈ ਨਾ, ਵੀ ਚੱਲ ਬੰਦਾ ਤੁਰਦਾ ਫਿਰਦਾ ਮਾੜਾ ਮੋਟਾ ਭਗਵਾਨ ਦਾ ਨਾਮ ਲੈ ਲੈਂਦਾ ਸਵੇਰੇ ਸਵੇਰੇ। ਊਂ ਤਾਂ ਗੁਰਦੁਆਰਿਆਂ 'ਚ ਪਾਠ ਚੱਲਦੇ ਹੁੰਦੇ ਆ ਅਤੇ ਫਿਰ ਵੀ ਹੈ ਨਾ ਆਪਾਂ ਜਿਹੜਾ ਆਪਦੇ ਮੂੰਹੋਂ ਲੈਣਾ ਉਹ ਚੰਗਾ ਹੁੰਦਾ। ਅਤੇ ਬਸ ਫਿਰ ਮੈਂ ਚਾਹ ਪੁਣ ਲਈ ਸੀ ਜੱਗ ਦੇ ਵਿੱਚ ਅਤੇ ਆਪਦੀ ਪਾ ਕੇ ਅਤੇ ਬਾਕੀ ਮੈਂ ਕੈਟਲ ਦੇ ਵਿੱਚ ਪਾ ਦੂੰਗੀ। ਅਤੇ ਮੈਂ ਅਤੇ ਇਸ਼ੂ ਪੀਂਦੇ ਹਾਂ ਸੁਬਾਹ ਚਾਹ ਅਤੇ ਬਸ ਰੋਟੀ ਨਾਲ ਹੁੰਦੀ। ਹੁਣ ਤਾਂ ਮੈਂ ਇਹਨਾਂ ਜੋਗਾ ਦਹੀਂ ਜਮਾਉਣ ਲੱਗ ਗਈ ਅਤੇ ਦਹੀਂ ਨਾਲ ਇਹ ਰੋਟੀ ਖਾ ਲੈਂਦੇ ਭੈਣ ਭਰਾ, ਅਤੇ ਮੈਂ ਪੀ ਲੈਂਦੀ ਹਾਂ ਚਾਹ ਨਾਲ, ਆਪਦੀ ਰੋਟੀ ਖਾ ਲੈਂਦੀ। ਜਿਹੜੀ ਦੂਜੀ ਵਾਰ ਚਾਹ ਪੀਂਦੇ ਆਪਾਂ ਅਤੇ ਉਦੋਂ ਮੈਂ ਰੋਟੀ ਖਾ ਲੈਂਦੀ ਹਾਂ ਚਾਹ ਨਾਲ, ਅਤੇ ਦਹੀਂ ਮੈਂ ਨਹੀਂ ਖਾਂਦੀ, ਇਹਨਾਂ ਜੋਗਾ ਜਮਾ ਦਿੰਦੀ ਹਾਂ ਵੀ ਇਹ ਰੋਟੀ ਪਾਣੀ ਖਾ ਲੈਂਦੇ ਚੱਲ। ਅਤੇ ਬਸ ਦੇਖੋ ਜੀ ਮੌਸਮ ਕਿੰਨਾ ਵਧੀਆ ਹੋਇਆ ਹੋਇਆ। ਅਤੇ ਰਾਤ ਨੂੰ ਮੀਂਹ ਆਇਆ ਸੀ ਸੁਬਾਹ ਜੀ ਚਾਰ ਕੁ ਵਜੇ ਅਤੇ ਲਾਈਟ ਵੀ ਚਲੀ ਗਈ ਸੀ ਅਤੇ ਤਾਂ ਕਰਕੇ ਗਿੱਲਾ ਜਿਹਾ ਹੋਇਆ ਪਿਆ ਥਾਂ। ਅਤੇ ਬਸ ਫਿਰ ਇੱਥੇ ਸੁਨੇਹਾ ਲੱਗ ਗਈ ਸੀ ਪੋਚੇ ਲਾਉਣ ਅਤੇ ਝਾੜੂ ਲਾ ਤਾ ਸੀ ਇਹਨੇ। ਅਤੇ ਬਸ ਫਿਰ ਅਸੀਂ ਆਪਦਾ ਨਹਾ ਧੋ ਕੇ ਮੰਦਰ ਜਾਵਾਂਗੇ। ਅਤੇ ਇਹ ਕਹਿੰਦੀ ਵੀ ਅੱਗੇ ਤਾਂ ਲਾ ਕੇ ਨਹੀਂ ਜਾਂਦੀ ਸੀ, ਹੁਣ ਮੈਂ ਸੁਨੇਹਾ ਉਠਾਉਣ ਲੱਗ ਗਈ ਇਹਨੂੰ ਵੀ ਮੈਂ ਵੀ ਸੁਨੇਹਾ ਉੱਠਣ ਲੱਗ ਗਈ। ਅਤੇ ਬਸ ਅੰਦਰ ਪੋਚੇ ਲਾ ਤੇ ਸੀ ਇਹਨੇ ਝਾੜੂ ਵਗੈਰਾ ਲਾ ਕੇ, ਅਤੇ ਇੱਥੇ ਮੈਂ ਵਾਲ ਵਾਹੁਣ ਲੱਗ ਗਈ ਸੀ ਨਹਾ ਕੇ। ਅਤੇ ਮੈਂ ਕਿਹਾ ਚੱਲ ਵਾਲ ਵਾਹ ਲਾਂ, ਅਤੇ ਮੈਂ ਕਿਹਾ ਹਜੇ ਇਹਨੇ ਨਹਾਉਣਾ ਅਤੇ ਫਿਰ ਮੈਂ ਆਪਦਾ ਜਲ ਵਗੈਰਾ ਪਾ ਲੂੰਗੀ ਜਿਹੜਾ ਆਪਾਂ ਮੰਦਰ ਲੈ ਕੇ ਜਾਣਾ, ਫੁੱਲ ਵਗੈਰਾ ਤੋੜ ਲੂੰਗੀ। ਅਤੇ ਮੌਸਮ ਦਾ ਵਿਊ ਦੇਖੋ ਜੀ ਕਿੰਨਾ ਵਧੀਆ ਅਤੇ ਹੈ ਨਾ ਬੱਦਲਵਾਈ ਸੀ, ਤਿੰਨ ਚਾਰ ਦਿਨ ਹੋ ਗਏ ਧੁੱਪ ਨਿਕਲੀ ਨਹੀਂ ਸੀ, ਵਧੀਆ ਸੀ ਮੌਸਮ ਠੰਡਾ। ਅਤੇ ਇੱਥੇ ਮੈਂ ਫੁੱਲ ਤੋੜ ਲਏ ਸੀ, ਫੁੱਲ ਤੋੜ ਕੇ ਅਤੇ ਫਿਰ ਮੈਂ ਅੰਦਰ ਜਲ ਪਾਉਣ ਲੱਗ ਗਈ ਸੀ, ਧੂਪ ਵਗੈਰਾ ਲੈਣ ਲੱਗ ਗਈ ਸੀ। ਮੈਂ ਕਿਹਾ ਧੂਫ ਲੈ ਆਵਾਂ, ਨਾਲ ਡੱਬੀ ਲੈ ਆਵਾਂ ਸਿੱਖ ਵਾਲੀ, ਅਤੇ ਇੱਥੇ ਮੈਂ ਧੂਪ ਵੱਟਣ ਲੱਗ ਗਈ ਸੀ। ਅਤੇ ਬਸ ਹੈ ਨਾ ਸੁਨੇਹਾ ਨਹਾ ਲਈ ਸੀ, ਤਿਆਰ ਹੋ ਗਈ ਸੀ। ਅਤੇ ਬਸ ਫਿਰ ਅਸੀਂ ਹੁਣ ਜਾਵਾਂਗੇ ਮੰਦਰ। ਅਤੇ ਦੇਖੋ ਕਿੰਨੀ ਵਧੀਆ ਹਵਾ ਚੱਲੀ ਜਾਂਦੀ ਠੰਡੀ ਠੰਡੀ। ਅਤੇ ਬਸ ਹੁਣ ਅਸੀਂ ਮੰਦਰ ਜਾਣ ਨੂੰ ਹੋ ਗਏ ਰੈਡੀ। ਅਤੇ ਬਸ ਅਸੀਂ ਮੰਦਰ ਵਗ ਗਏ ਸੀ। ਅਤੇ ਮੌਸਮ ਦੇਖੋ ਜੀ ਕਿੰਨਾ ਸੋਹਣਾ ਹੋਇਆ ਪਿਆ ਅਤੇ ਬੱਦਲ ਹੀ ਬੱਦਲ ਸੀ ਚਾਰੋਂ ਪਾਸੇ ਅਤੇ ਹਵਾ ਇੰਨੀ ਸੋਹਣੀ ਚੱਲਦੀ ਸੀ ਨਾ, ਬਹੁਤ ਹੀ ਸੋਹਣੀ। ਅਤੇ ਬਸ ਫਿਰ ਮੈਂ ਮੰਦਰੋਂ ਆ ਕੇ ਅਤੇ ਇੱਥੇ ਲੱਗ ਗਈ ਸੀ ਮੈਂ ਜੋਤ ਬੱਤੀ ਕਰਨ। ਅਤੇ ਮੈਂ ਕਿਹਾ ਵੀ ਰੋਟੀ ਮੈਂ ਠਹਿਰ ਕੇ ਬਣਾਉਂਦੀ ਹਾਂ ਅਤੇ ਵੀ ਪਹਿਲਾਂ ਮੈਂ ਜੋਤ ਲਾ ਦਾਂ। ਅਤੇ ਇੱਥੇ ਫਿਰ ਮੈਂ ਪਲੇਟ ਸਾਫ਼ ਕਰਕੇ ਚੰਗੀ ਤਰ੍ਹਾਂ ਅਤੇ ਸ਼ਿਵਲਿੰਗ ਦੇ ਉੱਪਰ ਜਲ ਚੜ੍ਹਾ ਤਾ ਸੀ ਆਪਾਂ। ਅਤੇ ਜਲ ਚੜ੍ਹਾ ਕੇ ਫਿਰ ਮੈਂ ਉਹੀ ਜਲ ਬੇਲ ਪੱਤਰ 'ਚ ਪਾ ਦਿੰਦੀ ਹਾਂ, ਧੂਪ ਵਗੈਰਾ ਲਾ ਦਿੰਦੀ ਬੇਲ ਪੱਤਰ 'ਚ। ਅਤੇ ਫਿਰ ਬਸ ਮੈਂ ਇੱਥੇ ਜੋਤ ਵੱਟ ਲਈ ਸੀ ਅਤੇ ਧੂਫ ਲਾ ਲਈ ਸੀ ਆਪਾਂ ਅਤੇ ਫੁੱਲ ਚੜ੍ਹਾ ਤੇ ਸੀ ਸ਼ਿਵਲਿੰਗ ਦੇ ਉੱਪਰ। ਅਤੇ ਆਹ ਚੰਦਨ ਦਾ ਤਿਲਕ ਲਾ ਕੇ ਬਸ ਫੁੱਲ ਚੜ੍ਹਾ ਕੇ ਫਿਰ ਆਪਾਂ ਲਾ ਦਾਂਗੇ ਜੋਤ।
ਅਤੇ ਬਸ ਇੱਥੇ ਮੈਂ ਲੱਗ ਗਈ ਸੀ ਆਰਤੀ ਕਰਨ ਅਤੇ ਭਗਵਾਨ ਨੇ ਸਾਡੀ ਵੀ ਹੈ ਨਾ ਮਨੋਕਾਮਨਾ ਪੂਰੀ ਕੀਤੀ ਹੈ ਅਤੇ ਭਗਵਾਨ ਨੇ ਸਾਡੀ ਵੀ ਜ਼ਰੂਰ ਸੁਣੀ ਹੈ ਮੰਨਤ ਅਤੇ ਅਸੀਂ ਭਗਵਾਨ ਦੇ ਉੱਪਰ ਪੂਰਾ ਵਿਸ਼ਵਾਸ ਕਰਦੇ ਹਾਂ ਅਤੇ ਮੰਦਰ ਅਸੀਂ ਡੇਲੀ ਜਾਂਦੇ ਹਾਂ ਅਤੇ ਮਨ ਦੇ ਵਿੱਚ ਵਿਸ਼ਵਾਸ ਅਤੇ ਸ਼ਰਧਾ ਹੋਣੀ ਚਾਹੀਦੀ ਹੈ ਅਤੇ ਸਾਰੀ ਮਨੋਕਾਮਨਾ ਭਗਵਾਨ ਜ਼ਰੂਰ ਪੂਰੀ ਕਰਦਾ, ਟਾਈਮ ਪਾ ਕੇ ਕਰਦਾ, ਚਾਹੇ ਟਾਈਮ ਰਹਿੰਦੇ ਕਰਦਾ, ਪਰ ਹੁੰਦੀ ਜ਼ਰੂਰ ਪੂਰੀ ਆ ਅਤੇ ਬਸ ਸਬਰ ਸੰਤੋਖ ਚਾਹੀਦਾ। ਅਤੇ ਬਸ ਅਸੀਂ ਵੀ ਸਬਰ ਰੱਖਿਆ ਸੀ ਵੀ ਚੱਲ ਕੋਈ ਨਾ ਹੈ ਨਾ, ਪਰਮਾਤਮਾ ਕਿਤੇ ਤਾਂ ਸੁਣੂਗਾ ਸਾਡੀ, ਕਿਤੇ ਤਾਂ ਦਿਨ ਬਦਲਣਗੇ। ਅਤੇ ਬਸ ਹੈ ਨਾ ਫਿਰ ਸਾਡੀ ਭਗਵਾਨ ਨੇ ਜ਼ਰੂਰ ਸੁਣੀ ਆ। ਅਤੇ ਬਸ ਫਿਰ ਹੁਣ ਇੱਥੇ ਹੋ ਗਈ ਸੀ ਸੁਨੇਹਾ ਰੈਡੀ ਅਤੇ ਮੈਂ ਲੱਗ ਗਈ ਸੀ ਰੋਟੀ ਲਾਉਣ ਅਤੇ ਮੈਂ ਬਣਾਏ ਸੀ ਇਹਨਾਂ ਦੇ ਪਰੌਂਠੇ ਅਤੇ ਪਰੌਂਠੇ ਬਣਾ ਕੇ ਅਤੇ ਮੈਂ ਆਪਦੀ ਦਿਨ ਦੀਆਂ ਰੋਟੀਆਂ ਵੀ ਲਾ ਲਈਆਂ ਸੀ, ਕਿਉਂਕਿ ਦੁਪਹਿਰੇ ਮੈਂ ਇਹਨਾਂ ਜੋਗੀ ਬਣਾਉਣੀ ਸੀ ਖਿਚੜੀ। ਅਤੇ ਮੈਂ ਕਿਹਾ ਵੀ ਮੈਂ ਆਪਦੀ ਰੋਟੀ ਲਾ ਕੇ ਰੱਖ ਲੈਂਦੀ ਹਾਂ, ਮੈਂ ਤਾਂ ਖਾਣੀ ਨਹੀਂ ਖਿਚੜੀ ਕਿਉਂਕਿ ਮੇਰੇ ਚੌਲ ਵਗੈਰਾ ਬੰਦ ਆ। ਅਤੇ ਮੈਂ ਕਿਹਾ ਚੱਲ ਦਹੀਂ ਪਿਆ ਵੀ ਦਹੀਂ ਨਾਲ ਇਹਨਾਂ ਨੂੰ ਖਿਚੜੀ ਬਣਾ ਦੂੰਗੀ। ਅਤੇ ਮੈਂ ਆਪਦੀ ਫਿਰ ਮੈਂ ਕਿਹਾ ਮੈਂ ਹੈ ਨਾ ਆਪਦੀ ਰੋਟੀ ਵਾਸਤੇ ਕੀ ਦੁਬਾਰੇ ਮੈਂ ਗੈਸ ਬਾਲੂੰਗੀ, ਆਟਾ ਵਗੈਰਾ ਕੱਢੂੰਗੀ ਦੁਬਾਰੇ ਦੁਬਾਰੇ, ਮੈਂ ਕਿਹਾ ਚੱਲ ਇੱਥੇ ਲਾ ਕੇ ਰੱਖ ਲੈਂਦੀ ਹਾਂ। ਅਤੇ ਇੱਥੇ ਹੋ ਗਿਆ ਸੀ ਜੀ ਦੁਪਹਿਰ ਦਾ ਟਾਈਮ ਅਤੇ ਸੁਨੇਹਾ ਆ ਗਈ ਸੀ। ਅਤੇ ਬਸ ਫਿਰ ਮੈਂ ਇੱਧਰ ਖਿਚੜੀ ਬਣਾ ਲਈ ਸੀ, ਬਣਾ ਕੇ ਮੈਂ ਹੁਣ ਬਸ ਭਾਫ਼ ਕੱਢੀ ਜਾਂਦੀ ਕੁੱਕਰ ਦੀ ਅਤੇ ਇਹ ਦਹੀਂ ਪਾਈ ਜਾਂਦੀ ਆ ਕੌਲੀਆਂ ਦੇ ਵਿੱਚ। ਅਤੇ ਬਸ ਫਿਰ ਮੈਂ ਪਲੇਟਾਂ ਦੇ ਵਿੱਚ ਪਾ ਦੂੰਗੀ ਖਿਚੜੀ ਇਹਨਾਂ ਨੂੰ ਅਤੇ ਖਾ ਲੈਣਗੇ ਆਪਦੀ। ਅਤੇ ਮੈਂ ਆਪਦੀ ਸਬਜ਼ੀ ਗਰਮ ਕਰ ਲਈ ਸੀ, ਗੰਢੇ ਪਕੌੜੇ ਪਏ ਸੀ ਅਤੇ ਮੈਂ ਕਿਹਾ ਚੱਲ ਮੈਂ ਆਪਦੀ ਉਹਦੇ ਨਾਲ ਖਾ ਲੂੰਗੀ। ਅਤੇ ਆ ਜਾਓ ਜੀ, ਤੁਸੀਂ ਵੀ ਕਰ ਲਓ ਰੋਟੀ ਪਾਣੀ ਖਾ ਲਓ ਆ ਕੇ। ਅਤੇ ਬਸ ਫਿਰ ਮੈਂ ਇੱਥੇ ਹੋ ਗਿਆ ਸੀ ਜੀ ਸ਼ਾਮ ਦਾ ਟਾਈਮ ਛੇ ਕੁ ਵਜੇ ਦਾ ਅਤੇ ਇੱਥੇ ਮੈਂ ਲੱਗ ਗਈ ਸੀ ਦਾਲ ਧਰਨ। ਦਾਲ ਮੈਂ ਧਰੀ ਸੀ ਮਸਰਾਂ ਦੀ ਇਕੱਲੀ, ਜਿਹੜੇ ਬਰਾਊਨ ਜਿਹੇ ਮਸਰ ਹੁੰਦੇ ਆ, ਅਤੇ ਉਹ ਧਰੀ ਸੀ ਮੈਂ। ਅਤੇ ਬਸ ਇਹਦੇ ਵਿੱਚ ਮੈਂ ਪਾਣੀ ਉਬਲਣ ਲੱਗ ਗਿਆ ਸੀ, ਪਾਣੀ ਉਬਾਲ ਕੇ ਅਤੇ ਫਿਰ ਮੈਂ ਇਹਦੇ ਵਿੱਚ ਲੂਣ ਮਿਰਚ ਪਾ ਕੇ ਘਿਓ ਪਾਤਾ ਸੀ, ਦਾਲ ਪਾਤੀ ਸੀ ਅਤੇ ਮੈਂ ਕੁੱਕਰ ਦਾ ਢੱਕਣ ਲਾਤਾ ਸੀ ਅਤੇ ਤਿੰਨ ਚਾਰ ਸੀਟੀਆਂ ਆਉਣ 'ਤੇ ਬਸ ਬਣ ਗਈ ਸੀ ਦਾਲ ਆਪਣੀ। ਅਤੇ ਇੱਧਰ ਫਿਰ ਮੈਂ ਲੱਗ ਗਈ ਸੀ ਦਾਲ ਧਰ ਕੇ ਅਤੇ ਦਾਲ ਆਪਣੀ ਬਣ ਗਈ ਸੀ ਅਤੇ ਮੈਂ ਇੱਧਰ ਲੱਗ ਗਈ ਸੀ ਪਿਆਜ਼ ਤੜਕਾ ਲਾਉਣ, ਛਿੱਲਣ ਲੱਗ ਗਈ ਸੀ ਪਿਆਜ਼ ਵਗੈਰਾ। ਅਤੇ ਮੈਂ ਕਿਹਾ ਚੱਲ ਪੱਖਾ ਚੱਲਦਾ ਸੀ ਉੱਪਰ ਅਤੇ ਮੈਂ ਕਿਹਾ ਚੱਲ ਤੜਕਾ ਵਗੈਰਾ ਆਪਾਂ ਇੱਥੇ ਖੜ੍ਹ ਕੇ ਚੀਰ ਲੈਂਦੇ ਹਾਂ ਅਤੇ ਨਾਲ ਹੀ ਫਿਰ ਆਪਾਂ ਆਟਾ ਊਟਾ ਗੁੰਨ ਲਾਂਗੇ। ਅਤੇ ਬਸ ਫਿਰ ਮੈਂ ਹੁਣ ਲੱਗ ਗਈ ਸੀ ਹੈ ਨਾ ਤੜਕਾ ਚੀਰਨ, ਪਿਆਜ਼ਾਂ ਦੇ ਇਕੱਲਾ ਤੜਕਾ ਲਾਉਂਗੀ ਕਿਉਂਕਿ ਟਮਾਟਰ, ਅਦਰਕ, ਲਸਣ ਕੁਛ ਵੀ ਨਹੀਂ ਸੀ ਘਰੇ ਲਿਆਉਣ ਵਾਲਾ ਅਤੇ ਨਾ ਤਾਂ ਕੋਈ ਭਾਈ ਹੁੰਦਾ ਇੱਥੇ ਸਬਜ਼ੀ ਵਾਲਾ, ਕਿਉਂਕਿ ਸੜਕਾਂ ਪੱਟੀਆਂ ਪਈਆਂ ਅਤੇ ਜੇ ਆਉਂਦਾ ਵੀ ਸਾਡਾ ਪਿੱਛੇ ਜਿਹਾ ਘਰ ਰਹਿ ਜਾਂਦਾ ਸੜਕ ਤੋਂ ਅਤੇ ਸੁਣਦਾ ਨਹੀਂ ਹੈਗਾ, ਕਿਉਂਕਿ ਆਪਾਂ ਕੰਮ ਕਾਰ ਕਰਕੇ ਅੰਦਰ ਵੀ ਪੱਖੇ ਥੱਲੇ ਹੋ ਜਾਂਦੇ ਹਾਂ, ਪੱਖੇ ਦੇ ਖੜਕੇ 'ਚ, ਕੂਲਰ ਦੇ ਖੜਕੇ 'ਚ ਆਵਾਜ਼ ਨਹੀਂ ਸੁਣਦੀ। ਜੇ ਆਪਾਂ ਬਾਹਰ ਹੁੰਦੇ ਹਾਂ ਉਦੋਂ ਭਾਵੇਂ ਦੀ ਕੋਈ ਆਵਾਜ਼ ਸੁਣ ਜੇ। ਅਤੇ ਬਸ ਫਿਰ ਮੈਂ ਇੱਥੇ ਹੁਣ ਪਿਆਜ਼।
ਤੇ ਇੱਥੇ ਮੈਂ ਲੱਗ ਗਈ ਸੀ ਤੜਕਾ ਲਾਉਣ। ਤੜਕੇ ਵਾਲੀ ਬਾਟੀ ਮੈਂ ਧੋ ਕੇ ਗੈਸ 'ਤੇ ਰੱਖ ਲਈ ਸੀ ਅਤੇ ਬਸ ਇੱਥੇ ਮੈਂ ਤੜਕਾ ਲਾ ਦੂੰਗੀ ਅਤੇ ਨਾਲ ਹੀ ਫਿਰ ਮੈਂ ਆਟਾ ਗੁੰਨ ਲੂੰਗੀ। ਅਤੇ ਬਸ ਹੈ ਨਾ ਜਿਹੜੇ ਛੋਟੇ ਮੋਟੇ ਕੰਮ ਸੀ ਰਸੋਈ ਦੇ, ਉਹ ਕਰ ਲਏ ਸੀ ਮੈਂ ਨਾਲ ਨਾਲ। ਅਤੇ ਅੱਜ ਤੁਹਾਡੇ ਨਾਲ ਸ਼ਾਮ ਦਾ ਰੂਟੀਨ ਵੀ ਸ਼ੇਅਰ ਕੀਤਾ ਮੈਂ, ਅਤੇ ਅੱਗੇ ਤਾਂ ਆਪਾਂ ਦੁਪਹਿਰ ਤੱਕ ਹੀ ਕਰਦੇ ਹੁੰਦੇ ਹਾਂ। ਅਤੇ ਇੱਥੇ ਬਸ ਮੈਂ ਜੀਰਾ ਪਾ ਕੇ ਤੜਕਾ ਲਾ ਦੂੰਗੀ, ਘਿਓ ਤੇਲ ਗਰਮ ਹੋ ਗਿਆ ਸੀ ਆਪਣਾ। ਅਤੇ ਬਸ ਇੱਥੇ ਹੁਣ ਮੈਂ ਆਟਾ ਛਾਣ ਲਿਆ ਅਤੇ ਛਾਣ ਕੇ ਹੁਣ ਮੈਂ ਗੁੰਨ ਲੂੰਗੀ ਆਟਾ। ਅਤੇ ਗਰਮੀ ਬਹੁਤ ਜ਼ਿਆਦਾ ਸੀ ਅਤੇ ਪਹਿਲਾਂ ਤਾਂ ਹੈ ਨਾ ਚਾਰ ਪੰਜ ਦਿਨ ਤਾਂ ਵਧੀਆ ਠੰਡਾ ਮੌਸਮ ਰਿਹਾ ਅਤੇ ਗਰਮੀ ਅਤੇ ਮੁੜ ਕੇ ਵੀ ਯਾਨੀ ਕਿ ਗਰਮੀ ਤੋਂ ਰਾਹਤ ਮਿਲ ਗਈ ਸੀ। ਹੁਣ ਫੇਰ ਗਰਮੀ ਕਰਤੀ ਰੱਬ ਨੇ, ਧੁੱਪ ਕੱਢਤੀ। ਅਤੇ ਪਹਿਲਾਂ ਵਧੀਆ ਮੌਸਮ ਸੁਹਾਵਣਾ ਹੋ ਗਿਆ ਸੀ, ਮੀਂਹ ਤਾਂ ਪਏ ਨਹੀਂ, ਫਿਰ ਵੀ ਚੱਲ ਜਿਹੜਾ ਆਥਣ ਸਵੇਰੇ ਠੰਡੀ ਹਵਾ ਚੱਲਦੀ ਸੀ, ਬੱਦਲਵਾਈ ਰਹਿੰਦੀ ਸੀ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ। ਅਤੇ ਇੱਥੇ ਨਾ ਆਟੇ ਦੇ ਵਿੱਚ, ਆਟੇ ਨਹੀਂ, ਮੇਰੇ ਬਾ ਦੇ ਹੱਥ ਦੇ ਉੱਪਰ ਵਾਲ ਲੱਗ ਗਿਆ ਸੀ ਅਤੇ ਫਿਰ ਮੈਂ ਉਹਨੂੰ ਲਾਹ ਕੇ ਧੋ ਕੇ ਆਈ, ਹੱਥ ਧੋ ਕੇ ਫਿਰ ਮੈਂ ਆਟਾ ਗੁੰਨ੍ਹਣ ਲੱਗ ਗਈ ਸੀ। ਅਤੇ ਦੁਬਈ 'ਚ ਜਿੱਥੇ ਮੇਰੇ ਹੈ ਨਾ ਹਸਬੈਂਡ ਗਏ, ਉੱਥੇ ਜੀ ਬਹੁਤ ਹੀ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਗਰਮੀ ਹੈ ਨਾ ਬਸ ਵੀ ਬੰਦਾ ਐਂ ਨੁੱਚੜ ਜਾਂਦਾ ਜਿਵੇਂ ਆਪਾਂ ਪਾਣੀ ਡੋਲ੍ਹਿਆ ਹੁੰਦਾ, ਅਤੇ ਵਰਦੀ ਉਹਨਾਂ ਦੇ ਐਂ ਜਮੀ ਗੱਚ ਹੋ ਜਾਂਦੀ ਹੈ ਅਤੇ ਬੁਰਾ ਹਾਲ ਹੈ ਉੱਥੇ ਤਾਂ। ਅਤੇ ਕਿਉਂਕਿ ਫਿਰ ਰਾਤ ਨੂੰ ਏ ਸੀ ਦੇ ਵਿੱਚ ਪੈਂਦੇ, ਉਦੋਂ ਠੰਡ ਲੱਗਦੀ ਏ ਸੀ ਦੇ ਵਿੱਚ। ਅਤੇ ਉਹਨਾਂ ਨੂੰ ਵੀ ਹੈ ਨਾ ਸਿਹਤ ਥੋੜ੍ਹੀ ਜਿਹੀ ਹੈ ਨਾ ਉਹਨਾਂ ਦੀ ਉਹ ਹੋਈ ਪਈ ਹੈ, ਜ਼ੁਕਾਮ ਵਗੈਰਾ ਲੱਗਿਆ ਪਿਆ। ਅਤੇ ਬਾਕੀ ਪਾਣੀ ਦਾ ਹਜੇ ਸੈਟਿੰਗ ਨਹੀਂ ਆਈ, ਪਾਣੀ ਬਦਲ ਹੋ ਜਾਂਦਾ ਹੌਲੀ ਹੌਲੀ, ਪਾਣੀ ਸੈੱਟ ਆਊਗਾ ਉੱਧਰਲਾ। ਅਤੇ ਕਹਿ ਦਿੰਦੇ ਵੀ ਪੇਟ ਖਰਾਬ ਹੋ ਜਾਂਦਾ ਹੈ ਨਾ, ਕਦੇ ਕੁਛ ਹੋ ਜਾਂਦਾ ਅਤੇ ਅਫਰੇਵਾਂ ਪੈ ਜਾਂਦਾ ਪੇਟ 'ਚ। ਮੈਂ ਕਿਹਾ ਵੀ ਕੋਈ ਨਾ, ਵੀ ਹੌਲੀ ਹੌਲੀ ਸੈੱਟ ਆਊਗਾ। ਅਤੇ ਕਿਉਂਕਿ ਆਪਾਂ ਕਿਤੇ ਵੀ ਜਾਂਦੇ, ਕੋਈ ਵੀ ਸ਼ਹਿਰ ਦੇ ਵਿੱਚ ਪਾਣੀ ਆਪਾਂ ਨੂੰ ਨਹੀਂ ਸੂਟ ਕਰਦਾ, ਅਤੇ ਫਿਰ ਹੌਲੀ ਹੌਲੀ ਹਜ਼ਮ ਹੋਣ ਲੱਗ ਜੂ ਸਾਰੀ ਚੀਜ਼ ਅਤੇ ਪਾਣੀ ਸੈੱਟ ਆ ਜੂਗਾ ਉਹਨਾਂ ਨੂੰ। ਅਤੇ ਨਵੇਂ ਬੰਦੇ ਨੂੰ ਹੁੰਦਾ ਹੀ ਹੈ ਗਰਮੀ ਦਾ। ਆਪਣੇ ਇੱਧਰ ਗਰਮੀ ਇੰਨੀ ਜ਼ਿਆਦਾ ਪੈ ਰਹੀ, ਉੱਧਰ ਤਾਂ ਪੈਣੀ ਹੈ, ਅਤੇ ਕਿਉਂਕਿ ਪਤਾ ਹੀ ਆਪਾਂ ਨੂੰ ਹੈ ਨਾ ਵੀ ਉੱਧਰ ਗਰਮੀ ਬਹੁਤ ਹੀ ਜ਼ਿਆਦਾ ਹੈ। ਅਤੇ ਇੱਥੇ ਕਰਾਂਗੇ ਵੀਡੀਓ the and.
ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ ਨਵੀਂ ਵੀਡੀਓ ਲੈ ਕੇ ਆਵਾਂਗੇ। ਅਤੇ ਤੁਹਾਨੂੰ ਅੱਜ ਦੀ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ। ਅਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ। ਧੰਨਵਾਦ ਜੀ।